ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਚੈਨੀ ਮਨ ਦੇ ਅੰਦਰ ਹੈ, ਸੁਭਾਅ ਦੇ ਅੰਦਰ ਹੈ, ਸੋਚ ਦੇ ਅੰਦਰ ਹੈ। ਔਰ ਜਿਹੜੀ ਬੇਚੈਨੀ ਹੈ ਨਾ, ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇਹਨੂੰ ਮੈਂ ਅੱਗੇ ਆਣ ਕੇ ਬਿਆਨ ਕਰਾਂਗਾ। ਸਭ ਤੋਂ ਪਹਿਲਾਂ ਇਹ ਗੱਲ ਨੋਟ ਕਰ ਲਓ ਕਿ ਬੇਚੈਨੀ ਵਿਅਰਥ ਨਹੀਂ ਗੀ। ਇਹ ਜਿਹੜੀ ਤੁਹਾਡੇ ਅੰਦਰ ਬਣੀ ਹੈ ਨਾ, ਇਹ ਬੜੀ ਕੀਮਤੀ ਹੈ। ਪਰ ਬੇਚੈਨੀ ਨੂੰ ਵਰਤਣਾ ਕਿਵੇਂ, ਇਸ ਗੱਲ ਦੀ ਤੁਹਾਡੀ ਆਪਣੀ ਸੋਚ ਹੈ, ਆਪਣੀ ਤੁਹਾਡੀ ਸਮਝ ਹੈ। ਵੇਖੋ, ਪੈਸਾ ਤੁਹਾਡੇ ਕੋਲ ਹੈ, ਪੈਸਾ ਤੁਹਾਡੀ ਜੇਬ ਦੇ ਅੰਦਰ ਹੈ, ਉਹਨੂੰ ਵਰਤਣਾ ਕਿੱਥੇ ਹੈ, ਕਿਵੇਂ ਵਰਤਣਾ ਹੈ, ਤੇ ਤੁਹਾਡੀ ਸੋਚ ਹੈ ਨਾ। ਪੈਸੇ ਦੇ ਨਾਲ ਜ਼ਹਿਰ ਵੀ ਆਉਂਦਾ ਹੈ, ਪੈਸੇ ਦੇ ਨਾਲ ਮਠਿਆਈਆਂ ਵੀ ਆਉਂਦੀਆਂ ਨੇ। ਪੈਸੇ ਨੂੰ ਜੁੱਤੀ ਕੱਪੜੇ ਤੇ ਵਰਤਣਾ ਹੈ, ਪਰਿਵਾਰ ਤੇ ਵਰਤਣਾ ਹੈ, ਆਪਣੇ ਤੇ ਵਰਤਣਾ ਹੈ, ਸ਼ੌਂਕ ਪੂਰੇ ਕਰਨੇ ਨੇ ਜਾਂ ਜੂਏ ਦੇ ਅੰਦਰ ਉਡਾਉਣੇ ਨੇ, ਤੁਹਾਡੀ ਆਪਣੀ ਸਮਝ, ਤੁਹਾਡੀ ਆਪਣੀ ਸੋਚ। ਵਿਅਰਥ ਦੇ ਵਿੱਚ ਉਡਾਉਣੇ ਨੇ, ਤੁਹਾਡੀ ਆਪਣੀ ਸੋਚ। ਵਰਤਣਾ ਕਿਵੇਂ ਬੇਚੈਨੀ ਨੂੰ, ਇਹ ਤੁਹਾਡੀ ਆਪਣੀ ਸਮਝ ਹੈ, ਆਪਣੀ ਸੋਚ ਹੈ। ਇੱਥੇ ਮੈਂ ਇੱਕ ਨੁਕਤਾ ਤੁਹਾਡੇ ਸਾਹਮਣੇ ਰੱਖ ਦੇਣਾ। ਦੁਨੀਆ 'ਚ ਜਿੰਨੀ ਵੀ ਤਰੱਕੀ ਹੋਈ, ਵਿਗਿਆਨੀਆਂ ਨੇ ਕੀਤੀ ਨਾ, ਸਾਇੰਟਿਸਟਾਂ ਨੇ ਕੀਤੀ ਨਾ, ਤੇ ਜੇ ਉਹ ਸਾਇੰਟਿਸਟ ਚੈਨ ਵਿੱਚ ਹੁੰਦੇ, ਸ਼ਾਂਤੀ ਵਿੱਚ ਹੁੰਦੇ, ਤੇ ਕੀ ਅੱਜ ਤੁਹਾਡੇ ਕੋਲ ਪਲੇਨ ਹੁੰਦੇ, ਚੰਗੀਆਂ ਕਾਰਾਂ ਹੁੰਦੀਆਂ, ਤੁਹਾਡੇ ਹੱਥਾਂ 'ਚ ਫੋਨ ਹੁੰਦੇ, ਜਿੰਨੇ ਸਾਇੰਸ ਤੋਂ ਮਿਲੇ ਹੋਏ ਸੁੱਖ ਸਾਧਨ ਨੇ ਇਹ ਤੁਹਾਡੇ ਕੋਲ ਹੁੰਦੇ? ਅੱਜ ਤੁਸੀਂ ਘੰਟਿਆਂ ਦੇ ਅੰਦਰ ਹਜ਼ਾਰਾਂ ਮੀਲ ਦਾ ਸਫ਼ਰ ਪਲੇਨ ਦੇ ਰਾਹੀਂ ਤੈਅ ਕਰ ਲੈਂਦੇ ਹੋ, ਪਣਡੁੱਬੀ ਦੇ ਰਾਹੀਂ ਸਾਗਰ ਦੇ ਪਾਣੀਆਂ ਦੀ ਗਹਿਰਾਈ ਤੱਕ ਜਾਂਦੇ ਹੋ। ਜੇ ਸਾਰੇ ਉਹ ਸਾਇੰਟਿਸਟ ਬਿਲਕੁਲ ਚੈਨ ਸ਼ਾਂਤ ਹੋ ਕੇ ਬਹਿ ਜਾਂਦੇ ਤੇ ਕੀ ਇਹ ਤਰੱਕੀ ਹੋ ਪਾਉਂਦੀ ਜਿਹੜੀ ਤਰੱਕੀ ਦੇ ਦੌਰ ਵਿੱਚੋਂ ਤੁਸੀਂ ਅੱਜ ਗੁਜ਼ਰ ਰਹੇ ਹੋ? ਤੁਹਾਨੂੰ ਐਵੇਂ ਨਹੀਂ ਲੱਗਦਾ ਵੀ ਜਿਵੇਂ ਯੁੱਗ ਹੀ ਬਦਲ ਗਿਆ? ਤੇ ਖਾਸ ਕਰਕੇ ਦੋ ਹਜ਼ਾਰ ਉੱਨੀ ਸੌ ਨੱਬੇ ਤੋਂ ਬਾਅਦ ਬਾਅਦ ਤੇ ਫਿਰ ਦੋ ਹਜ਼ਾਰ ਤੋਂ ਬਾਅਦ ਬਾਅਦ ਹੋਰ ਐਵੇਂ ਲੱਗਦਾ ਵੀ ਜਿਵੇਂ ਬੜੀ ਤਰੱਕੀ ਹੋ ਗਈ। ਪਰ ਕੀਤੀ ਕਿੰਨਾ? ਕਿ ਮੈਂ ਕੀਤੀ, ਤੁਸਾਂ ਕੀਤੀ, ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਕੀਤੀ, ਪਰ ਜਿਹੜੇ ਚੈਨ ਦੇ ਨਾਲ ਸਨ ਉਹਨਾਂ ਤੇ ਰੋਟੀ ਪਹਿਲਾਂ ਵੀ ਕਮਾਈ, ਪਸ਼ੂ ਮਾਰ ਕੇ, ਪਰਿੰਦੇ ਮਾਰ ਕੇ ਖਾ ਲੈਂਦੇ ਸਨ, ਅੱਜ ਅਨਾਜ ਉਗਾ ਕੇ ਖਾ ਲੈਂਦੇ ਨੇ। ਫਰਕ ਕਿਹੜੀ ਗੱਲ ਦਾ? ਤਰੱਕੀ ਤੇ ਕੋਈ ਨਹੀਂ ਨਾ ਕੀਤੀ। ਜਿੰਨੇ ਸਾਧਨ ਬਣੇ ਨੇ, ਭਾਵੇਂ ਤੁਹਾਡੇ ਖੇਤੀ ਦੇ ਨਾਲ ਸੰਬੰਧਿਤ ਨੇ, ਹਰ ਫੀਲਡ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਉਹਨਾਂ ਲੋਕਾਂ ਨੇ ਕੀਤੇ ਜਿਨ੍ਹਾਂ ਦੇ ਅੰਦਰ ਬੇਚੈਨੀ ਦਾ ਜਨਮ ਹੋਇਆ। ਉਹਨਾਂ ਸੋਚਿਆ ਸਾਨੂੰ ਕੁਝ ਕਰਨਾ ਚਾਹੀਦਾ ਹੈ। ਉਹਨਾਂ ਸੋਚਿਆ ਵੀ ਆਹ ਕੰਮ ਕਰਕੇ ਵੇਖੀਏ, ਇਹਦੇ ਨਾਲ ਲੋਕਾਂ ਨੂੰ ਸਹੂਲਤ ਬੜੀ ਮਿਲੇਗੀ। ਉਹਨਾਂ ਖੁਦ ਦਾ ਨਹੀਂ ਸੋਚਿਆ, ਤੁਹਾਡਾ ਸੋਚਿਆ, ਲੋਕਾਂ ਦਾ ਸੋਚਿਆ, ਲੋਕਾਈ ਦਾ ਸੋਚਿਆ, ਤੇ ਉਹਨਾਂ ਦੀ ਸੋਚ, ਉਹਨਾਂ ਦੀ ਬੇਚੈਨੀ ਦੇ ਨਾਲ ਅੱਜ ਅਸੀਂ ਲਾਭ ਲੈ ਰਹੇ ਹਾਂ, ਸੁਖੀ ਵਸ ਰਹੇ ਹਾਂ। ਪਰ ਇਹ ਉਹਨਾਂ ਨੇ ਸਾਰੀਆਂ ਸਹੂਲਤਾਂ ਪੈਦਾ ਕਰਕੇ ਦਿੱਤੀਆਂ ਜਿਨ੍ਹਾਂ ਨੇ ਦੇ ਅੰਦਰ ਬੇਚੈਨੀ ਬਣੀ। ਇਦੋਂ ਅੱਗੇ ਚੱਲਦੇ ਹਾਂ।
ਧਰਮ ਦੀ ਦੁਨੀਆ ਦੇ ਅੰਦਰ, ਮਜ਼ਹਬ ਦੀ ਦੁਨੀਆ ਦੇ ਅੰਦਰ ਜਿਹੜਾ ਵਿਖਾਵੇ ਦਾ ਧਰਮੀ ਬੰਦਾ ਹੈ ਨਾ, ਵਿਖਾਵੇ ਦਾ ਧਰਮੀ ਬੰਦਾ, ਉਹ ਸੰਤੁਸ਼ਟ ਹੋ ਕੇ ਬਹਿ ਜਾਂਦਾ ਹੈ। ਕਿਸੇ ਪਖੰਡੀ ਦਾ ਚੇਲਾ ਹੋਵੇ, ਪਖੰਡੀ ਕੋਲੋਂ ਜਵਾਬ ਲੈ ਕੇ ਸੰਤੁਸ਼ਟ ਹੋ ਕੇ ਬਹਿ ਜਾਂਦਾ ਹੈ ਜਾਂ ਆਮ ਜਿਹੀ ਗੱਲ ਤੋਂ ਸੰਤੁਸ਼ਟ ਹੋ ਕੇ ਬਹਿ ਜਾਂਦਾ ਹੈ। ਪਰ ਜਿਹੜਾ ਹੈ ਨਾ ਸੱਚਾ ਧਰਮੀ, ਜਿਹੜਾ ਅੰਦਰੋਂ ਜਿਹਨੂੰ ਉਹ ਗੱਲ ਬੇਚੈਨ ਕਰਦੀ ਕਿ ਆਹ ਗੁਣ ਪਾਉਣਾ ਹੈ, ਕਿਵੇਂ ਪਾਉਣਾ ਹੈ, ਸੱਚਾ ਧਰਮੀ ਉਹ ਜਿੰਨਾ ਸਮਾਂ ਸਹੀ ਜਵਾਬ ਨਾ ਮਿਲੇ ਉਨਾ ਸਮਾਂ gurbani ਦੀ ਖੋਜ ਕਰਦਾ ਰਹਿੰਦਾ। ਤੇ ਜਿਹੜਾ ਪਖੰਡੀਆਂ ਦਾ ਚੇਲਾ ਹੈ, ਪਖੰਡੀਆਂ ਨੇ ਕੋਈ ਕੱਚੀ ਪਿੱਲੀ ਗੱਲ ਉਹਦੇ ਪੱਲੇ ਪਾਈ, ਉਹ ਸੰਤੁਸ਼ਟ ਹੋ ਕੇ ਬਹਿ ਜਾਂਦਾ। ਵੇਖੋ ਜੀ ਬਾਬਾ ਜੀ ਕਹਿੰਦੇ ਨੇ, ਤੂੰ ਬਾਬਾ ਜੀ ਕਹਿੰਦੇ ਦੇ ਉੱਤੇ ਸੰਤੁਸ਼ਟ ਹੋ ਕੇ ਬਹਿ ਗਿਆ, ਤੈਨੂੰ ਇਹ ਨਹੀਂ ਪਤਾ ਲੱਗਾ ਵੀ ਗੁਰੂ ਜੀ ਕੀ ਕਹਿੰਦੇ ਨੇ। ਬਾਬਾ ਤੇ ਤੇਰਾ ਹੈ ਹੀ ਪਖੰਡੀ, ਬਾਬਾ ਤੇ ਤੇਰਾ ਹੈ ਹੀ ਲੋਟੂ, ਉਹਨੇ ਤੇ ਕਹਿਣਾ ਹੀ ਕਹਿਣਾ, ਤੂੰ ਗੁਰੂ ਨੂੰ ਵੇਖ ਗੁਰੂ ਕੀ ਕਹਿੰਦਾ। ਮੈਂ ਇੱਕ ਉਦਾਹਰਨ ਦੇ ਦੇਣਾ, ਵੀਡੀਓ ਬਾਹਲੀ ਲੰਮੀ ਨਾ ਹੋਵੇ। ਉਹ ਬੇਚੈਨੀ ਸੀ ਜਿਹਨੇ ਥਾਮਸ ਐਡੀਸਨ ਨੂੰ ਹਜ਼ਾਰ ਪ੍ਰਯੋਗ ਕਰਨ ਦੇ ਉੱਤੇ ਪ੍ਰੇਰਿਆ। ਹਜ਼ਾਰ ਪ੍ਰਯੋਗ ਕਰਨ ਤੋਂ ਬਾਅਦ ਆ ਬਲਬ ਸਾਡੀ ਝੋਲੀ ਦੇ ਅੰਦਰ ਆਇਆ ਤੇ ਕਹਿੰਦੇ ਨੇ ਸੱਤ ਸੌ, ਸਾਢੇ ਸੱਤ ਸੌ ਜਦੋਂ ਪ੍ਰਯੋਗ ਹੋ ਚੁੱਕੇ ਸਨ ਨਾ, ਉਦੋਂ ਬਹੁਤ ਸਾਰੇ ਉਹਦੀ ਟੀਮ ਦੇ ਸਾਥੀ, ਟੀਮ ਦੇ ਵਰਕਰ ਉਹਦਾ ਸਾਥ ਛੱਡ ਕੇ ਕਿਨਾਰਾ ਕਰਕੇ ਬਹਿ ਗਏ ਸਨ। ਉਹ ਕਹਿੰਦੇ ਸਨ ਇਹ ਆਪ ਪਾਗਲ ਹੈ, ਸਾਨੂੰ ਵੀ ਨਾਲ ਪਾਗਲ ਕਰੇਗਾ। ਪਰ ਜਿਹਨੂੰ ਪਾਗਲ ਕਹਿੰਦੇ ਸਨ ਉਹਦਾ ਹੀ ਨਾਂ ਅੱਜ ਲਿਆ ਜਾਂਦਾ ਹੈ, ਬਾਕੀ ਟੀਮ ਦੇ ਵਰਕਰਾਂ ਦਾ ਨਹੀਂ। ਥਾਮਸ ਐਡੀਸਨ ਨੇ ਹਜ਼ਾਰ ਪ੍ਰਯੋਗ ਕਰਨ ਤੋਂ ਬਾਅਦ ਰੋਸ਼ਨੀ ਸਾਡੀ ਝੋਲੀ ਦੇ ਅੰਦਰ ਪਾਈ। ਬੇਚੈਨੀ ਨੇ ਨਵੀਆਂ ਖੋਜਾਂ ਕੀਤੀਆਂ ਨੇ, ਹਰ ਫੀਲਡ ਵਿੱਚ ਕੀਤੀਆਂ ਨੇ, ਨਵੀਆਂ ਦਵਾਈਆਂ ਈਜਾਦ ਕੀਤੀਆਂ ਨੇ, ਬੇਚੈਨੀ ਦੇ ਵਿੱਚੋਂ ਪੈਦਾ ਹੋਈਆਂ ਨੇ। ਐਵੇਂ ਹੀ ਕਹਿ ਲਓ ਕਿ ਸਾਰੀ ਤਰੱਕੀ ਦੀ ਜਿਹੜੀ ਜੜ੍ਹ ਹੈ, ਸਾਰੀ ਤਰੱਕੀ ਦਾ ਜਿਹੜਾ ਬੇਸ ਹੈ, ਜਿਹੜੀ ਬੁਨਿਆਦ ਹੈ, ਜਿਹੜੀਆਂ ਨੀਹਾਂ ਨੇ, ਉਹ ਬੇਚੈਨੀ ਦੇ ਉੱਤੇ ਖੜੀਆਂ। ਜਿਹੜਾ ਬੰਦਾ ਚੈਨ ਦੇ ਨਾਲ ਬਹਿ ਗਿਆ, ਬਸ ਰੋਟੀ ਕਮਾਈ, ਅਨਾਜ ਉਗਾਇਆ, ਖਾ ਲਿਆ, ਸੌਂ ਲਿਆ, ਘੁੰਮ ਫਿਰ ਲਿਆ, ਸਮਾਂ ਵਿਅਰਥ ਕਰ ਲਿਆ, ਉਹ ਕੀ ਕਮਾਏਗਾ, ਕੀ ਲੋਕਾਂ ਦੀ ਝੋਲੀ ਵਿੱਚ ਪਾਏਗਾ? ਹਾਂ, ਦੂਜੀ ਤਰ੍ਹਾਂ ਦੀ ਬੇਚੈਨੀ ਮਾੜੀ ਹੈ। ਉਹ ਬੇਚੈਨੀ ਕਿਹੜੀ ਮਾੜੀ ਹੈ ਵੀ ਤੁਸੀਂ ਵੇਖਿਆ ਕਿਸੇ ਦਾ ਚੰਗਾ ਘਰ, ਤੁਹਾਡੇ ਅੰਦਰ ਬੇਚੈਨੀ ਬਣੀ, ਮੇਰਾ ਕਿਉਂ ਨਹੀਂ, ਇਹ ਮਾੜੀ ਹੈ। ਕਿਸੇ ਦਾ ਵੇਖਿਆ ਚੰਗਾ ਕਾਰੋਬਾਰ, ਬੇਚੈਨੀ ਬਣ ਗਈ ਵੀ ਇਹਦਾ ਕਿਉਂ ਤੇ ਮੇਰਾ ਕਿਉਂ ਨਹੀਂ, ਇਹ ਬੇਚੈਨੀ ਮਾੜੀ ਹੈ। ਕਿਸੇ ਦੇ ਵੇਖੇ ਚੰਗੇ ਬੱਚੇ ਤੇ ਆਪਣੇ ਬੱਚਿਆਂ ਵੱਲ ਵੇਖਿਆ ਵੀ ਮੇਰੇ ਬੱਚੇ ਤੇ ਇਹਨਾਂ ਵਰਗੇ ਨਹੀਂ ਨੇ, ਇਹਨਾਂ ਵਰਗੇ ਸਫਲ ਨਹੀਂ ਹੈ, ਉਹ ਜਿਹੜੀ ਬੇਚੈਨੀ ਉਹ ਮਾੜੀ ਹੈ। ਉਹਦੀ ਮਿਹਨਤ, ਉਹਦੇ ਸੰਸਕਾਰ, ਉਹਦੀ ਤਾਲੀਮ, ਉਹਦੇ ਨਾਲ ਤੂੰ ਆਪਣੇ ਵੱਲ ਵੇਖ, ਤੂੰ ਬੱਚਿਆਂ ਦੇ ਨਾਲ ਵਿਵਹਾਰ ਕਿੱਦਾਂ ਦਾ ਕੀਤਾ, ਕਿੱਦਾਂ ਦਾ ਚੱਲਿਆ, ਕਿੱਦਾਂ ਦਾ ਨਹੀਂ ਚੱਲਿਆ। ਕਿਸੇ ਦੀ ਤਰੱਕੀ, ਕਿਸੇ ਦੀ ਇੱਜ਼ਤ, ਕਿਸੇ ਦਾ ਮਕਾਨ, ਕਿਸੇ ਦਾ ਕਾਰੋਬਾਰ ਵੇਖ ਕੇ ਜਿਹੜਾ ਬੇਚੈਨ ਹੋਣਾ ਉਹ ਮਾੜਾ ਹੈ। ਬਾਕੀ ਬੇਚੈਨੀ ਬੁਰੀ ਨਹੀਂ, ਬੇਚੈਨੀ ਹੋਵੇ, ਉਸਾਰੂ ਹੋਵੇ, ਚੰਗੀ ਹੋਵੇ, ਲਾਭਦਾਇਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।